ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਬਹੁਤ ਹੀ ਜ਼ਿਆਦਾ ਵਧੀਆ ਵਾਲੇ ਮਸਾਲਾ ਬਿਸਕੁਟ, ਜੋ ਕਿ ਆਪਾਂ ਆਟੇ ਦੇ ਨਾਲ ਬਣਾਵਾਂਗੇ ਬਿਨਾਂ ਕਿਸੇ ਮੈਦੇ ਤੋਂ, ਬਹੁਤ ਹੀ ਜ਼ਿਆਦਾ ਵਧੀਆ ਬਣਨਗੇ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਲਈ ਮੈਂ ਇੱਥੇ ਇੱਕ ਭਾਂਡੇ ਦੇ ਵਿੱਚ ਅੱਸੀ ਗ੍ਰਾਮ ਬਟਰ ਪਾ ਰਹੀ ਹਾਂ। ਬਟਰ ਦੀ ਜਗ੍ਹਾ ਤੇ ਤੁਸੀਂ ਦੇਸੀ ਘਿਓ ਵੀ ਵਰਤ ਸਕਦੇ ਆ। ਇੱਕ ਚਮਚ ਇਹਦੇ ਵਿੱਚ ਮੈਂ ਪੀਸੀ ਹੋਈ ਖੰਡ ਪਾਈ ਹੈ ਤੇ ਇਹਨੂੰ ਪਾਉਣ ਤੋਂ ਬਾਅਦ ਚੰਗੀ ਤਰੀਕੇ ਨਾਲ ਫੇਟ ਲਿਆ ਆ। ਇਹ ਦੇਖੋ, ਥੋੜ੍ਹਾ ਪਹਿਲਾਂ ਪਹਿਲਾਂ ਜਿਹੜਾ ਹੈ ਲੱਗਦਾ ਹੈ ਕਿ ਨਹੀਂ ਫਿੱਟ ਰਿਹਾ, ਪਰ ਹੌਲੀ ਹੌਲੀ ਉਹ ਫਿਟਣ ਲੱਗ ਪੈਂਦਾ ਹੈ ਜਿੱਦਾਂ ਜਿੱਦਾਂ ਆਪਣਾ ਬਟਰ ਮੈਲਟ ਹੋਣ ਲੱਗ ਪੈਂਦਾ ਆ। ਅਤੇ ਹੁਣ ਤੁਸੀਂ ਦੇਖ ਸਕਦੇ ਆ, ਜਦੋਂ ਮੈਂ ਬਟਰ ਨੂੰ ਲਿਆ ਸੀਗਾ ਉਦੋਂ ਇਹਦਾ ਰੰਗ ਕਿਵੇਂ ਦਾ ਸੀਗਾ ਅਤੇ ਹੁਣ ਕਿਵੇਂ ਦਾ ਹੋ ਗਿਆ ਆ। ਇੱਕਦਮ ਚਿੱਟਾ ਹੋ ਜਾਣਾ ਚਾਹੀਦਾ ਆ। ਫਿਰ ਇਹਦੇ ਵਿੱਚ ਮੈਂ ਇੱਕ ਸੌ ਵੀਹ ਗ੍ਰਾਮ ਆਟਾ ਲਿਆ ਆ, ਜਿਹਨੂੰ ਮੈਂ ਛਾਣ ਕੇ ਪਾਇਆ। ਛਾਣ ਕੇ ਪਾਉਣ ਦੇ ਨਾਲ ਬਹੁਤ ਹੀ ਵਧੀਆ ਆਪਣਾ ਜਿਹੜਾ ਟੈਕਸਚਰ ਆਉਂਦਾ ਬਿਸਕੁਟਾਂ ਦਾ। ਫਿਰ ਇਹਦੇ ਵਿੱਚ ਲੂਣ ਪਾਇਆ, ਔਰਗੈਨੋ ਪਾਈ ਅਤੇ ਇੱਥੇ ਮੈਂ ਜੀਰਾ ਅਤੇ ਅਜਵਾਇਣ ਨੂੰ ਭੁੰਨ ਲਿਆ ਆ ਥੋੜ੍ਹਾ ਜਿਹਾ ਅਤੇ ਇਹਨੂੰ ਮੈਂ ਜਿਹੜਾ ਆ ਆਪਣਾ ਪੀਸ ਲਿਆ, ਹਲਕਾ ਜਿਹਾ ਦਰਦਰਾ ਜਿਹਾ ਕਰ ਲਿਆ ਆ। ਨਾਲ ਹੀ ਇੱਥੇ ਮੈਂ ਹਲਕੀ ਜਿਹੀ ਕਸੂਰੀ ਮੇਥੀ ਨੂੰ ਵੀ ਭੁੰਨ ਕੇ ਪਾ ਲਿਆ ਇਹਦੇ ਵਿੱਚ। ਫਿਰ ਮੈਂ ਇਹਦੇ ਵਿੱਚ ਪਾਇਆ ਇੱਕ ਚਮਚ ਚੌਲਾਂ ਦਾ ਆਟਾ, ਨਾਲ ਹੀ ਪਾਇਆ ਅੱਧਾ ਚਮਚ ਬੇਕਿੰਗ ਪਾਊਡਰ, ਇੱਕ ਚੌਥਾਈ ਚਮਚ ਬੇਕਿੰਗ ਸੋਡਾ ਯਾਨੀ ਕਿ ਮਿੱਠਾ ਸੋਡਾ। ਦੋਨਾਂ ਚੀਜ਼ਾਂ ਨੂੰ ਪਾਉਣ ਤੋਂ ਬਾਅਦ 'ਚ ਇਹਦੇ ਵਿੱਚ ਮੈਂ ਇਹਨੂੰ ਮਿਲਾ ਲਿਆ ਆ। ਇਹ ਦੇਖੋ, ਜਿਹੜੀ ਖੰਡ ਆ ਤੁਸੀਂ ਉਹ ਆਪਦੇ ਅਕੋਰਡਿੰਗ ਵੀ ਪਾ ਸਕਦੇ ਆ, ਲੂਣ ਮਿਰਚ ਸਾਰਾ ਕੁਝ ਤੁਸੀਂ ਆਪਦੇ ਅਕੋਰਡਿੰਗ ਹੀ ਰੱਖਣਾ ਆ। ਅਤੇ ਇਹਨੂੰ ਜਿਹੜਾ ਚੰਗੀ ਤਰੀਕੇ ਨਾਲ ਦਬਾ ਕੇ ਅਤੇ ਇਹਨੂੰ ਸ਼ੇਪ ਦੇ ਦੇਣੀ ਆ। ਤੁਸੀਂ ਇੱਦਾਂ ਟੂਥਪਿਕ ਨਾਲ ਵੀ ਸ਼ੇਪ ਦੇ ਸਕਦੇ ਆ ਜਾਂ ਫਿਰ ਤੁਸੀਂ ਕਰਦ ਦੇ ਨਾਲ ਵੀ ਸ਼ੇਪ ਦੇ ਸਕਦੇ ਆ। ਅਤੇ ਇਹਨੂੰ ਸ਼ੇਪ ਦੇ ਕੇ ਤੁਸੀਂ ਓਵਨ ਦੇ ਵਿੱਚ ਵੀ ਬੇਕ ਕਰ ਸਕਦੇ ਆ ਇੱਕ ਸੌ ਸੱਤਰ ਡਿਗਰੀ 'ਤੇ ਵੀਹ ਤੋਂ ਪੱਚੀ ਮਿੰਟ ਦੇ ਲਈ, ਅਤੇ ਜਾਂ ਫਿਰ ਤੁਸੀਂ ਇਹਨੂੰ ਗੈਸ ਦੇ ਉੱਤੇ ਕੜਾਹੀ ਦੇ ਵਿੱਚ ਵੀ ਬੇਕ ਕਰ ਸਕਦੇ ਆ ਪੱਚੀ ਤੋਂ ਤੀਹ ਮਿੰਟ ਦੇ ਲਈ ਘੱਟ ਗੈਸ 'ਤੇ। ਇਹ ਦੇਖੋ, ਮੈਂ ਇਹਨੂੰ ਬੇਕ ਕਰ ਲਿਆ, ਬਹੁਤ ਹੀ ਕ੍ਰਿਸਪੀ ਹੋ ਗਏ ਇਹ। ਠੰਡੇ ਹੋਣ ਦੇਣਾ ਇਹਨੂੰ ਤਾਂ ਜੋ ਇਹ ਹੋਰ ਵੀ ਕ੍ਰਿਸਪੀ ਹੋ ਜਾਣ, ਕਿਉਂਕਿ ਗਰਮ ਗਰਮ ਇਹ ਕ੍ਰਿਸਪੀ ਨਹੀਂ ਹੁੰਦੇ। ਨੀਚੋਂ ਵੀ ਇੱਕਦਮ ਵਧੀਆ ਤਰੀਕੇ ਨਾਲ ਪੱਕ ਗਏ ਆ ਅਤੇ ਆਪਣੇ ਇਹ ਬਿਸਕੁਟ ਬਣ ਕੇ ਤਿਆਰ ਆ। ਬਹੁਤ ਹੀ ਜ਼ਿਆਦਾ ਝਟਪਟ ਬਣ ਜਾਂਦੇ ਨੇ ਅਤੇ ਘਰ ਦੀ ਬਣੀ ਹੋਈ ਚੀਜ਼ ਬਹੁਤ ਹੀ ਵਧੀਆ ਹੁੰਦੀ ਆ। ਅਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਚੈਨਲ 'ਤੇ ਨਵੇਂ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਬਹੁਤ ਬਹੁਤ ਧੰਨਵਾਦ ਜੀ।